Hello guys, welcome back to another vlog. So ਹਾਂਜੀ ਗਾਇਸ, ਅੱਜ ਅਸੀਂ ਆਏ ਆ ਇਨ ਅ ਮਾਲ, ਜਿਹੜਾ ਸਾਡਾ ਹਾਤਾ ਵਾਲਾ ਮਾਲ ਆ। ਉਹ ਤੁਹਾਨੂੰ ਪਤਾ ਹੀ ਹੋਗਾ ਉਹਦੇ ਬਾਰੇ, ਕਿਉਂਕਿ ਅਸੀਂ ਉਹਦੇ ਬਾਰੇ ਇੱਕ ਵੀਡੀਓ ਵੀ ਬਣਾਈ ਸੀ। ਸੋ ਆ ਦੇਖੋ ਗਾਇਸ, ਕਿੰਨੇ ਸੋਹਣੇ ਸੋਹਣੇ ਡੈਕੋਰੇਸ਼ਨਸ ਆਏ ਆ ਤੇ ਇੱਥੇ ਸੈਂਟਾ ਕਲੌਜ਼ ਚਰਚ ਦੇਖੋ, ਕਿੰਨਾ ਸੋਹਣਾ ਸੋਹਣਾ ਪਿਆਰਾ ਪਿਆਰਾ ਲੱਗਣ ਡਿਆ। ਆਹ ਵਾਲਾ ਕੈਂਡਲ ਬਣਿਆ ਸੀ ਤੇ ਉਹ ਵਾਲਾ ਤੇ ਰਾਈਡਸ ਬਣੀਆਂ ਸੀ ਉਹਦੇ ਵਿੱਚ, ਤੇ ਉਹ ਪਿੱਛੇ ਚਰਚ ਹੀ ਜਿਹੜਾ ਇਹਨਾਂ ਦੇ ਹੈਗੇ ਆ। ਦੇਖੋ, ਮੰਮਾ ਤੁਹਾਨੂੰ ਦਿਖਾਉਂਦੇ ਪਏ ਆ, ਕਿਉਂਕਿ ਮੈਂ ਉਧਰ ਚੀਜ਼ਾਂ ਲੱਭਦੀ ਪਈ ਸੀ। ਹਾਂਜੀ, ਸੋ ਹੁਣ ਮੈਨੂੰ ਮੰਮਾ ਬੁਲਾਉਂਦੀ ਪਈ ਆ ਵੀ ਆ ਜਾ ਚੱਲੀਏ, ਹੋਰ ਕੋਈ ਚੀਜ਼ਾਂ ਵੀ ਦੇਖੀਏ। ਮੈਂ ਕਿਹਾ ਇੱਥੇ ਤੇ ਮੰਮਾ ਸਾਰਾ ਕੁਛ ਆ, ਕਿਉਂਕਿ ਮੈਂ ਇਹ ਵਾਲੀ ਪਾਰਟ ਤੇ ਕਦੀ ਵੀ ਨਹੀਂ ਆਈ ਸੀ ਤੇ ਅੱਜ ਪਹਿਲੀ ਵਾਰ ਆਈ, ਤੇ ਮੈਂ ਕਿਹਾ ਮੰਮੀ ਸਾਰਾ ਕੁਛ ਹੀ ਲੈ ਲਈਏ। ਤੇ ਕਿਉਂਕਿ ਇੱਥੇ ਦੇਖੋ ਗਾਇਸ, ਸਾਰਾ ਆਰਟ ਮਟੀਰੀਅਲਸ, ਆਰਟ ਕਰਾਫਟ, ਸਾਰੀਆਂ ਚੀਜ਼ਾਂ ਵਾ। ਮੰਮੀ,
ਮੰਮੀ ਨੇ ਅੱਗੋਂ ਇਹ ਕਿਹਾ ਕਿ ਮੈਂ ਪੈਸੇ ਨਹੀਂ ਇੰਨੇ ਲੈ ਕੇ ਆਈ, ਆਪਾਂ ਤੇ ਸਿਰਫ ਜਸਟ ਲਾਈਟ ਬੰਦ ਸੀ ਸਾਡੇ ਤੇ ਅਸੀਂ ਤਾਂ ਘੁੰਮਣ ਫਿਰਨ ਗਈਆਂ ਸੀ।
ਹਾਂ, ਮੈਨੂੰ ਉਹ ਚੇਤਾ ਭੁੱਲ ਗਿਆ ਦੱਸਣ।
ਤੇ ਮਾੜਾ ਮੋਟਾ ਕੁਛ ਇਹ ਕਹਿੰਦੀ ਸੀ ਮੈਂ ਕਾਪੀ ਲੈਣੀ ਆ ਜਾਂ ਕੁਛ ਐਰਾ ਵਗੈਰਾ ਇਦਾਂ ਦਾ ਹਲਕਾ ਫੁਲਕਾ। ਮੈਂ ਕਿਹਾ ਚੱਲ ਆਪਾਂ ਟਾਈਮ ਪਾਸ ਕਰ ਆਉਂਦੇ, ਨਾਲੇ ਘੁੰਮ ਫਿਰ ਕੇ। ਉੱਥੇ ਫਿਰ ਬਹੁਤ ਹੀ ਵਧੀਆ ਵਧੀਆ ਸਮਾਨ ਆਇਆ ਸੀ ਕ੍ਰਿਸਮਸ ਕਰਕੇ। ਆਹ ਦੇਖੋ ਯਾਕੁਲਟ ਵਾਲਾ,
ਯਾਕੁਲਟ ਵਾਲਾ ਪਿਗੀ ਬੈਂਕ, ਛੋਟੂ ਜਿਹਾ
ਜੇ ਕਿਸੇ ਨੇ ਇਹਦੇ ਵਿੱਚ ਆਪਣੇ ਪੈਸੇ ਸੇਵਿੰਗ ਕਰਨੀ ਹੋਵੇ ਤੇ ਵਧੀਆ ਲੱਗਾ।
ਪਿਗੀ ਬੈਂਕ, ਬਟ ਅਸੀਂ ਲਿਆ ਨਹੀਂ ਕਿਉਂਕਿ ਸਾਡੇ ਤੋਂ ਪਹਿਲਾਂ ਹੀ ਏਦਾਂ ਦਾ ਆ ਗਏ। ਪੈਨ, ਪੈਨਸਿਲਸ ਮਾਂ ਮੰਮੀ ਦਿਖਾਉਂਦੀ ਸੀ। ਯਾਕੁਲਟ, ਉਹਦੇ ਮੋਹਰੇ ਮੂੰਹ ਵੀ ਬਣਿਆ।
ਦੇਖਣ ਨੂੰ ਛੋਟੀ ਜਿਹੀ ਲੱਗਦੀ ਪਰ ਠੀਕ ਸੀ।
ਹੂੰ ਵੀ ਜਿੱਦਾਂ ਮੰਥਲੀ ਸੇਵਿੰਗ ਵਾਸਤੇ ਪ੍ਰੋਬਬਲੀ। ਗਏ
ਬਾਕੀ ਮੌਲ ਦੇ ਵਿੱਚ ਸਮਾਨ ਬਹੁਤ ਜ਼ਿਆਦਾ ਸੀ। ਜਿੱਦਾਂ ਇੱਥੇ ਜਾਓ ਨਾ, ਪ੍ਰਾਈਸ ਵੀ ਠੀਕ ਆ ਕਿ ਜਿੱਦਾਂ ਆਪਾਂ ਲੈ ਸਕਦੇ ਹਾਂ ਕੋਈ ਵੀ ਚੀਜ਼।
ਫੇਅਰ ਪ੍ਰਾਈਸ।
ਹੋਰ ਮੌਲ 'ਚ ਜਾਓ ਤਾਂ ਮਹਿੰਗਾ ਲੱਗਦਾ।
ਮੈਂ ਇੱਥੇ ਕਹਿੰਦੀ ਸੀ ਮੰਮੀ ਬਰੱਸ਼ ਲੈ ਲਈਏ, ਮੰਮੀ ਮੈਨੂੰ ਕਹਿੰਦੇ ਸੀ ਇੰਨੇ ਪੈਸੇ ਨਹੀਂ ਲੈ ਕੇ ਆਈ ਮੈਂ।
ਮੈਂ ਤਾਂ ਬੈਠੀ ਬੈਠੀ ਇਹਦੇ ਨਾਲ ਚੱਲ ਗਈ ਸੀ ਕਿ ਚੱਲ ਆਪਾਂ ਘੁੰਮ ਫਿਰ ਆਉਂਦੇ ਹਾਂ।
ਗਰਮੀ ਬਹੁਤ ਲੱਗਦੀ ਪਈ ਸੀ, ਸੋ ਅਸੀਂ ਆ ਗਏ।
ਤੇ ਕ੍ਰਿਸਮਿਸ ਦਾ ਕਰਕੇ ਤਾਂ ਸਮਾਨ ਹੀ ਬਹੁਤ ਜ਼ਿਆਦਾ ਆਇਆ, ਕਿਉਂਕਿ ਮੈਂ ਕਾਫੀ ਟਾਈਮ ਬਾਅਦ ਗਈ ਸੀ।
ਡੈਕੋਰੇਸ਼ਨਸ,
ਆਪਾਂ ਫਿਰ ਸਾਰਾ ਮੌਲ ਘੁੰਮੇ ਤੇ ਨਾਲੇ ਅਸੀਂ ਤੁਹਾਨੂੰ ਵੀ ਘੁਮਾਇਆ। ਅਸੀਂ ਕਿਹਾ ਤੁਹਾਨੂੰ ਵੀ ਦਿਖਾ ਦਈਏ ਆਪਣੀ YouTube family ਨੂੰ। ਬਹੁਤ ਹੀ ਵਧੀਆ ਵਧੀਆ ਸਮਾਨ ਸੀ।
ਉਹ ਦੇਖੋ ਗਾਇਸ, ਲਾਈਟਸ ਲੱਗੀਆਂ ਕਿੰਨੀਆਂ ਸੋਹਣੀਆਂ। ਮੰਮੀ, ਇੰਡੀ ਇੰਡੀਆ ਇੱਦਾਂ ਮਿਲਦਾ ਵਧੀਆ ਸਮਾਨ।
ਇੰਡੀਆ ਵੀ ਹੈਗੇ ਆ, ਇੰਡੀਆ ਇਹ ਤੋਂ ਵੀ ਵਧੀਆ।
ਵਾਓ, ਗਾਇਸ, ਇੱਥੇ ਨਾ ਐਸਐਮ ਨਾਲੋਂ ਜ਼ਿਆਦਾ ਵਧੀਆ ਸਮਾਨ ਮਿਲਦਾ ਵਾ। ਸੋ ਸੌਰੀ ਐਸਐਮ, ਬਟ ਸਾਨੂੰ ਹਾਤਾ ਜ਼ਿਆਦਾ ਵਧੀਆ ਲੱਗਾ, ਉਹਨਾਂ ਦਾ ਪ੍ਰਾਈਸ ਵੀ ਫੇਅਰ ਆ।
ਉਹ ਆਪਣੀ ਥਾਂ ਤੇ, ਆਪਣੀ ਥਾਂ ਤੇ ਆ।
ਹਾਂ, ਇੱਥੇ ਗਾਇਸ ਕਿੰਨੇ ਸੋਹਣੇ ਸੋਹਣੇ ਡਿਫਰੈਂਟ ਡਿਜ਼ਾਈਨ ਦੇ ਮਿਰਰਸ ਲੱਗੇ ਸੀ,
ਮਿਰਰ ਲੱਗੇ ਸੀ ਹਾਰਟ ਵਾਲੇ,
ਸਟਾਰ, ਕੋਈ ਵੀ ਸ਼ੇਪ। ਆ ਇੱਥੇ ਟੋਪੀਆਂ ਪਈਆਂ ਕ੍ਰਿਸ ਆਏ ਟੋਪੀਆਂ।
ਟੋਪੀਆਂ ਪਈਆਂ ਕ੍ਰਿਸਮਸ ਵਾਲੀਆਂ ਸੀ। ਆ ਸਾਰੀ ਕ੍ਰਿਸਮਸ ਦੀ ਡੈਕੋਰੇਸ਼ਨ ਦਾ ਹੀ ਆ ਸਮਾਨ। ਬਾਕੀ ਇਹ ਹੁਣ ਅਜੇ ਤਾਂ ਨਹੀਂ ਲੈਣਾ, ਕਈ ਲਈ ਵੀ ਜਾਂਦੇ ਆ, ਨਿਊ ਈਅਰ ਦੇ ਲਾਗੇ ਲੈਣਾ,
ਅਰਲੀ ਕ੍ਰਿਸਮਸ। ਹਮ ਉਧਰ ਮੈਂ ਹਾਲੇ ਵੀ ਮੈਨੂੰ ਲੱਗਦਾ ਉਧਰ ਹੀ ਆ, ਉਹ ਵਾਲੀ ਸਾਈਡ ਤੇ।
ਕਿਉਂਕਿ ਉਧਰ ਜੰਨਤ ਦਾ ਮਟੀਰੀਅਲ ਸਾਰਾ ਉਧਰ ਹੀ ਨਾ। ਆਹ ਵੇਖੋ, ਡੈਕੋਰੇਸ਼ਨ ਬਹੁਤ ਸੋਹਣੀ ਕੀਤੀ ਸੀ। ਫਿਰ ਇੱਥੇ ਆਪਾਂ ਦੋ ਤਿੰਨ ਫੋਟੋਆਂ ਦਾ ਸ਼ੂਟ ਕੀਤਾ।
ਹੁਣ ਅਸੀਂ ਉੱਪਰ ਚੱਲੇ।
ਸ਼ੂਟ ਕਰਕੇ ਫਿਰ ਅਸੀਂ ਗਈਆਂ ਉੱਪਰ, ਸੈਕਿੰਡ ਫਲੋਰ, ਥਰਡ ਫਲੋਰ ਤੱਕ ਬਣਿਆ ਵਾ ਇਹ।
ਹਮ ਬਟ ਇਹ ਤੇ ਹਲੇ ਆਪਾਂ ਸੈਕਿੰਡ ਤੇ ਚੱਲੇ।
ਹਰ ਇੱਕ ਚੀਜ਼ ਮਿਲ ਜਾਂਦੀ ਇੱਥੇ, ਹਰ ਇੱਕ ਚੀਜ਼।
ਉਹ ਮੰਮੀ ਕਹਿੰਦੀ ਮੇਰੀ ਵੀਡੀਓ ਬਣਾ ਦੇ,
ਮੈਂ ਕਿਹਾ ਮੈਂ ਜਾਨੀ ਆ, ਚੱਲ ਜੰਨਤ ਤੂੰ ਵੀਡੀਓ ਬਣਾ। ਮੈਂ ਕਿਹਾ ਕਿਤੇ ਅੱਗੋਂ ਮੇਰਾ ਪੈਰ ਹੀ ਨਾ ਆ ਜੇ ਵਿੱਚ ਲਿਫਟ ਦੇ।
ਤੇ ਮੈਂ ਵੀ ਦੇ ਕਰਨ ਦੀ। ਸੋ ਮੰਮੀ ਕਹਿੰਦੀ ਹੁਣ ਆਪਾਂ ਤੀਜੀ ਤੇ ਚੱਲੀਏ, ਤੀਜੀ ਮੰਜ਼ਿਲ।
ਮੈਂ ਕਿਹਾ ਚੱਲ ਇੱਥੇ ਬਾਅਦ ਚ ਦੇਖਦੇ ਆ। ਅਸਲ 'ਚ ਮੈਂ ਦੇਖਣੇ ਸੀ ਕਿਚਨ ਸਾਫ਼ ਕਰਨ ਵਾਲੇ ਤੌਲੀਏ।
ਮੈਂ ਬਾਥਰੂਮ ਕਰ। ਦੇਖੋ ਗਾਇਸ ਕਿੰਨੇ ਸੋ ਉਹ ਦੇ ਗੋਲਡ ਦੀਆਂ ਪਲੇਟਾਂ।
ਆਹ ਬੜੀਆਂ ਵਧੀਆ ਤੇ ਪਲੇਟਾਂ ਪਈਆਂ। ਜੰਨਤ ਕਹਿੰਦੀ ਮੰਮੀ ਸੋਨੇ ਦੀਆਂ ਪਲੇਟਾਂ ਆ ਗਈਆਂ, ਗੋਲਡ ਦੀਆਂ ਪਲੇਟਾਂ। ਗੋਲਡ ਤੇ ਮੈਂ ਕਿਹਾ ਭੈਣੇ ਉੱਦਾਂ ਹੀ ਡੇਢ ਲੱਖ ਤੱਕ ਪਹੁੰਚਿਆ ਵਾ। ਸੋਹਣੀਆਂ ਸੀ ਜਿਵੇਂ, ਸਾਰਾ ਕੁਛ ਹੀ ਸੋਹਣਾ ਸੀ, ਬਹੁਤ ਵਧੀਆ ਸੀ, ਪਰ ਅਸੀਂ ਲਿਆ ਨਹੀਂ ਕੁਛ ਵੀ। ਬਸ ਜੰਨਤ ਨੇ ਇੱਕ ਦੋ ਆਪਣੀਆਂ ਚੀਜ਼ਾਂ ਲਈਆਂ ਤੇ ਫਿਰ ਅਸੀਂ ਘੁੰਮ ਫਿਰ ਕੇ ਤੇ ਘਰ ਆ ਗਏ ਇੰਜੋਏ ਕਰਕੇ। ਲੈਣਾ ਵੀ ਕੀ ਹੈ, ਮੇਰੇ ਨਾਲ ਲੜ ਪੈਂਦੀ ਆ ਜੇ ਮੈਂ ਕੋਈ ਚੀਜ਼ ਦੇਖਣ ਵੀ ਲੱਗਦੀ ਆ। ਕਹਿੰਦੀ ਤੁਸੀਂ ਤੇ ਕਹਿੰਦੇ ਅਸੀਂ ਕੋਈ ਚੀਜ਼ ਲੈਣ ਨਹੀਂ ਆਏ। ਫਿਰ ਅਸੀਂ ਥਰਡ ਫਲੋਰ ਤੇ ਚੱਲ ਗਈਆਂ। ਮੈਂ ਕਿਹਾ ਚੱਲ ਘੁੰਮ ਲੈਂਦੇ ਆਪਾਂ। ਉੱਪਰ ਜਾ ਕੇ ਦੇਖਿਆ ਤਾਂ ਉੱਪਰ ਵੀ ਬਹੁਤ ਜ਼ਿਆਦਾ ਸਮਾਨ ਆਇਆ ਸੀ, ਪਰ ਇਹਨਾਂ ਡੈਕੋਰੇਸ਼ਨ ਜ਼ਿਆਦਾ ਕੀਤੀ ਆ ਕ੍ਰਿਸਮਸ ਕਰਕੇ, ਕਿਉਂਕਿ ਜਦੋਂ ਇੱਥੇ ਬਾਹਰ ਮੰਥ ਸਟਾਰਟ ਹੋ ਜਾਂਦੀ ਸਤੰਬਰ ਤੋਂ ਡੈਕੋਰੇਸ਼ਨ ਕਰਨੀ ਸਟਾਰਟ ਕਰ ਦਿੰਦੇ ਆ। ਆਹ ਮੈਂ ਟੀ ਸ਼ਰਟਾਂ ਦੇ, ਮੈਨੂੰ ਬਸ ਇਹੀ ਸ਼ੌਂਕ ਹੁੰਦਾ ਕਿ ਮੈਂ ਟੀ ਸ਼ਰਟਾਂ ਦੇਖ ਲਾਂ, ਪਜਾਮੇ ਦੇਖ ਲਾਂ, ਬਸ ਇਹੀ ਕੁਛ ਦੇਖਦੀ ਰਹੀ ਇੱਥੇ ਮੈਂ। ਜੰਨਤ ਆਪਣਾ ਸਮਾਨ ਦੇਖਦੀ ਸੀ ਤੇ ਕੋਈ ਕਲਿੱਪ ਵਗੈਰਾ, ਕੋਈ ਰਬੜ ਬੈਂਡ ਉਹ ਲੱਭਦੀ ਸੀ। ਮੈਂ ਕਿਹਾ ਚੱਲ ਤੂੰ ਆਪਣਾ ਦੇਖ ਲਾ। ਕਹਿੰਦੀ ਮੰਮਾ ਬੈਗ ਕਿੰਨੇ ਸੋਹਣੇ। ਮੈਂ ਕਿਹਾ ਬੈਗ ਤਾਂ ਤੇਰੇ ਤੋਂ ਹੈਗੇ ਪਹਿਲਾਂ ਹੀ, ਪਰ ਇਹਨੂੰ ਰੱਜ ਨਹੀਂ ਆਉਂਦਾ ਇਹਨੂੰ ਕੁੜੀ ਨੂੰ। ਫਿਰ ਇਹ ਆਪਣੇ ਰਬੜ ਬੈਂਡ ਦੇਖਦੀ ਰਹੀ, ਰਬੜ ਬੈਂਡ, ਹੇਅਰ ਪਿੰਸ ਦੇਖੀਆਂ ਇਹਨੇ।
ਕਹਿੰਦੀ ਆਹ ਤਾਂ ਮੈਂ ਲੱਭਦੀ ਸੀ। ਮੈਂ ਕਿਹਾ ਹਾਂ, ਇਹ ਤਾਂ ਮੈਂ ਕਿਹਾ ਮੈਂ ਵੀ ਦੇਖੀਆਂ ਸੀ ਅੱਜ ਹੀ, ਮੈਂ ਕਿਹਾ ਮੈਂ ਸਵੇਰੇ ਦੇਖੀਆਂ ਸੀ। ਕਹਿੰਦੀ ਮੈਂ ਲੈਣੀਆਂ। ਮੈਂ ਕਿਹਾ ਚੱਲ ਲੈ ਲਾ, ਇੱਕ ਡਿਜ਼ਾਈਨ ਵਾਲੀ ਲੈ ਲਈ, ਇੱਕ ਇਹਨੇ ਪਲੇਨ ਲੈ ਲਈ, ਮੇਰੇ ਖਿਆਲ ਪਤਾ ਨਹੀਂ, ਹਾਂ ਬਲੈਕ ਵਾਲੀ ਲਈ। ਦੋ ਲਈਆਂ ਇਹਨੇ, ਇੱਕ ਇਹਨੇ ਰਬੜ ਬੈਂਡ ਲਿਆ। ਇਹਨੂੰ ਜ਼ਿਆਦਾ ਜਿੱਥੇ ਜਾਂਦੀ ਆ ਨਾ, ਇਹਨੂੰ ਕਲਰ ਚਾਹੀਦੇ ਪੇਂਟਿੰਗ ਵਾਲੇ। ਪਹਿਲਾਂ ਇਹਨੇ ਉਹ ਚੱਕੇ ਆ, ਫਿਰ ਇਹ ਲੈ ਕੇ ਫਿਰ ਇਹ ਹੋਰ ਦੇਖਦੀ ਰਹੀ ਸਮਾਨ, ਫਿਰ ਉਹ ਪਸੰਦ ਨਹੀਂ ਆਇਆ ਇਹਨੂੰ। ਫਿਰ ਅਸੀਂ ਆ ਗਏ ਸੈਕਿੰਡ ਫਲੋਰ 'ਤੇ। ਸੈਕਿੰਡ ਫਲੋਰ 'ਤੇ ਫਿਰ ਥੋੜ੍ਹਾ ਜਿਹਾ ਘੁੰਮੇ ਫਿਰੇ। ਇੱਥੇ ਅਸੀਂ ਦੇਖਣਾ ਸੀ ਜ਼ਿਆਦਾ
ਸੈਕਿੰਡ ਫਲੋਰ। ਉਹ ਕਹਿੰਦੇ ਇੱਥੇ ਆ, ਉਹਨਾਂ ਨੂੰ ਪੁੱਛ ਕਿੱਧਰ ਆ।
ਟਾਵਲ ਕਲੀਨ, ਉਹ ਕਿਚਨ ਕਲੀਨ ਕਰਨ ਵਾਸਤੇ ਛੋਟੇ ਛੋਟੇ, ਉਹ ਦੇਖਦੀਆਂ ਰਹੀਆਂ। ਇੱਥੇ ਕਰਤੀਨੇ ਵੀ ਬਹੁਤ ਵਧੀਆ, ਸਾਰਾ ਹੀ ਸਮਾਨ ਵਧੀਆ ਸੀ। ਮੈਂ ਉਹ ਦੇਖਣ ਲੱਗੀ ਫਿਰ।
ਇੱਥੇ ਹੈਂਕੀਜ਼ ਆ ਗਾਇਸ, ਟਾਵਲਸ ਕਿੰਨੇ ਕਿਊਟ ਕਿਊਟ ਹੀ। ਬਾਕੀ ਆ ਮੰਮਾ ਮੰਮੀ ਨੂੰ ਕਹਿੰਦੀ ਇੱਧਰ, ਮੰਮੀ ਲੱਭਣ ਦੀ ਸੀ ਕਿਚਨ ਟਾਵਲ, ਜਿੱਦਾਂ ਮੰਮੀ ਨੇ ਕਿਹਾ ਆ। ਫਿਰ ਮੰਮੀ ਦੀ ਅੱਖ ਪੈ ਗਈ ਟੇਬਲ ਮੈਟ ਤੇ।
ਅੱਖ ਪੈ ਗਈ। ਉਹ ਮੈਂ ਦੇਖਦੀ ਸੀ, ਮੈਂ ਕਿਹਾ ਸੋਹਣੇ ਆ।
ਹੂੰ ਫਿਰ ਮੰਮੀ ਕਹਿੰਦੀ ਨਹੀਂ, ਇਹ ਜ਼ਿਆਦਾ ਪਤਲੇ ਆ, ਨਹੀਂ ਆਹ ਵਾਲਾ ਇੱਦਾਂ। ਮੈਂ ਚੱਲ ਫਿਰ ਰਹਿਣ ਹੀ ਦੋ। ਮੰਮੀ ਕਹਿੰਦੀ ਆਹੋ, ਫਿਰ ਨੈਕਸਟ ਟਾਈਮ ਆਵਾਂਗੇ।
ਦੇਖਦੀ ਰਹੀ, ਹੈਗੇ ਤਾਂ ਕਿੰਨੀ ਤਰ੍ਹਾਂ ਦੇ ਹੀ, ਪਰ ਮੈਂ ਬਿਲਕੁਲ ਛੋਟੇ ਛੋਟੇ ਦੇਖਦੀ ਸੀ ਕਿ ਜ਼ਿਆਦਾ ਇੰਨੇ ਵੱਡੇ ਵੀ ਨਾ ਹੋਣ, ਛੋਟੇ ਛੋਟੇ ਹੋਣ।
ਆ ਫਿਰ ਮੰਮੀ ਨੇ ਲੱਭ ਗਏ।
ਆਹੋ, ਇਹ ਮੈਨੂੰ ਮੈਂ ਹਰ ਵਾਰੀ ਦੇਖਦੀ ਰਹਿੰਦੀ ਹਾਂ। ਮੈਂ ਬਾਬਾ ਜੀ ਦੇ ਰੂਮ ਦੇ ਵਿੱਚ ਉਹ ਸਲੈਬ ਦੇ ਉੱਪਰ ਵਿਛਾਏ ਆ, ਪਰ ਅੱਗੇ ਹੋਰ ਡਿਜ਼ਾਈਨ ਸੀ, ਆਹ ਵਾਲਾ ਬਾਹਲਾ ਪਤਲਾ ਸੀ।
ਗਾਇਸ, ਇਹਨਾਂ ਵਿੱਚੋਂ ਇਹਨਾਂ ਵਿੱਚੋਂ ਇੱਕ ਸਾਡੇ ਘਰੇ ਪਿਆ ਵਾ।
ਪਿਛਲੇ ਸਾਲ ਲਿਆ ਸੀ।
ਹੂੰ ਹਾਂਜੀ, ਆਹ ਇੱਦਾਂ ਦੇ ਗਾਇਸ ਅਸੀਂ ਬਣਾਏ ਸੀ ਸਕੂਲੇ। ਇਹਨਾਂ ਦਾ ਅਸੀਂ ਬਣਾਏ ਸੀ ਫਲੋਰ ਮੈਟ, ਬਟ ਇੱਥੇ ਉਹਨਾਂ ਨੇ ਬਣਾਏ ਵਾ ਦੂਜੇ ਕੀ ਆ ਜਿਹੜੇ ਕਿਚਨ 'ਚ ਯੂਜ਼ ਕਰੀਦੇ ਆ ਗਰਮ ਗਰਮ ਚੀਜ਼ਾਂ।
ਫੇਸ ਟਾਵਲ, ਉਹ ਜਿਹੜਾ ਆਪਾਂ ਢੱਕਣ ਢੁੱਕਣ ਫੜਨ ਨੂੰ,
ਨਹੀਂ, ਕਿਚਨ 'ਚ। ਆਹੋ, ਜਿਹੜਾ ਫਿਰ ਗਰਮ ਹੁੰਦੇ ਇੱਦਾਂ। ਹੂੰ ਆਹੋ।
ਹੂੰ ਹੈਂਡਲ,
ਆਹ ਗਾਇਸ, ਕਿੰਨੀਆਂ ਸੋਹਣੀਆਂ ਸੋਹਣੀਆਂ ਪਲੇਟਾਂ ਸੀ। ਮੈਂ ਮੰਮੀ ਵਾਓ, ਦੇਖੋ ਇਹ 'ਚ ਕਿੰਨੇ ਸਾਰੇ ਕਲਰਸ ਵੀ ਆ। ਆਹ ਨਾਲੇ ਮੈਂ ਲੱਭਿਆ ਆ ਜਿਹੜੇ ਯੂਟੈਂਸਿਲਸ ਹੁੰਦੇ ਨਾ, ਮੰਮੀ ਜਦੋਂ ਮੈਨੂੰ ਸਕੂਲੇ ਲੰਚ ਦੇਣ ਜਾਂਦੀ ਉਦੋਂ ਇਹ ਮੈਨੂੰ ਪੈਕ ਕਰਦੇ ਕਰ।
ਸਾਰਾ ਕੁਛ ਹੀ ਸੋਹਣਾ।
ਖਾਣਾ ਖਾਣ ਤਾਂ ਤੂੰ ਘਰੇ ਆ ਜਾਂਦੀ ਆ।
ਬਟ ਕਦੀ ਕਦਾਈ।
ਸਮਾਨ ਸਾਰਾ ਵਧੀਆ ਸੀ, ਪਰ ਪੈਸੇ ਬੰਦਾ ਖੁੱਲ੍ਹੇ ਲੈ ਕੇ ਜਾਵੇ। ਇੰਨਾ ਸਮਾਨ ਵੀ ਖਰੀਦ ਕੇ ਕੀ ਕਰਨਾ?
ਸ਼ਾਪਿੰਗ ਸਪਰੀ।
ਜਿਹੜੀ ਚੀਜ਼ ਚਾਹੀਦੀ, ਜਿਹਦੀ ਜ਼ਰੂਰਤ ਹੁੰਦੀ ਆ, ਉਹ ਲੈ ਲਈਦੀ ਆ।
ਫਸਟ ਫਲੋਰ ਆ ਗਏ।
ਫਿਰ ਅਸੀਂ ਚੱਲ ਗਏ ਨੀਚੇ ਫਸਟ ਫਲੋਰ 'ਤੇ।
ਫਸਟ ਫਲੋਰ।
ਇੱਥੇ ਆਣ ਕੇ ਤੇ ਮੈਨੂੰ ਕੁਛ ਚਾਹੀਦਾ ਸੀ। ਹਾਂ, ਮੈਂ ਆਪਣੀ ਕਾਪੀ ਲੈਣੀ ਸੀ ਵਰਕ ਵਾਸਤੇ।
ਆ ਦੇਖੋ ਗਾਇਸ, ਉਹ ਮੈਨੂੰ ਲੱਭਿਆ, ਕਿੰਨਾ ਕਿਊਟ ਜਿਹੀ
ਇਹ ਫੇਰ ਦੇਖਣ ਲੱਗ ਗਈ ਬਸ ਇਹੀ ਸਮਾਨ।
ਰੇਨਡੀਅਰ। ਰੇਨਡੀਅਰ, ਜਿਹੜੀ ਡੀਅਰ ਨਹੀਂ ਹੁੰਦੀ ਉਹ ਵਾਲੀ। ਇਹ 'ਚ ਹੀ ਇੱਕ ਇੱਦਾਂ ਦਾ ਹੈ ਤੇ ਇੱਕ ਗ੍ਰੀਨ।
ਕਾਫੀ ਤਰ੍ਹਾਂ ਦਾ ਹੀ ਇੱਥੇ ਤੇ ਕਿੰਨਾ ਹੀ ਸਮਾਨ ਸੀ ਡੈਕੋਰੇਸ਼ਨ ਦਾ।
ਕ੍ਰਿਸਮਸ
ਮੈਂ ਕਿਹਾ ਆਪਾਂ ਕ੍ਰਿਸਮਸ 'ਤੇ ਲੈ ਕੇ ਜਾਵਾਂਗੇ।
ਆ ਮੈਂ ਇੱਦਾਂ ਦਾ ਲੈ ਕੇ ਗਈ ਸੀ ਅੱਗੇ।
ਅੱਗੇ ਲਿਆ ਇਹਨੇ, ਪਹਿਲਾਂ ਹੀ ਲੈ ਕੇ ਗਈ ਪਿਛਲੇ ਸਾਲ ਦਾ ਨਾ, ਪਿਛਲੇ ਸਾਲ ਦੇ ਕੱਢ ਕੱਢ ਕੇ ਲਾਤੇ ਫਿਰ।
ਹੂੰ ਆ ਦੇਖੋ, ਮੈਂ ਮੰਮੀ ਨੂੰ ਕਿਹਾ, ਮੈਂ ਮੰਮੀ ਆਹ ਇੱਥੇ ਕਿੰਨੇ ਸੋਹਣੇ ਸੋਹਣੇ ਪਏ ਹਾਰ, ਇਹ ਵਾਲੇ ਲੈ ਜਾਂਦੇ ਆ ਬਾਬਾ ਜੀ ਦੇ ਕਮਰੇ ਵਾਸਤੇ।
ਆਹ ਹਾਰ ਬਹੁਤ ਵਧੀਆ ਸੀ। ਲਏ ਆ, ਪਰ ਪਹਿਲਾਂ ਪਤਾ ਨਹੀਂ ਇਹ ਡੀ I Y ਤੋਂ ਸ਼ਾਇਦ ਕਿੱਥੋਂ ਲੈ ਕੇ ਗਏ।
ਹੂੰ ਪਾਪਾ ਲੈ ਕੇ ਗਏ ਸੀ, ਬਟ
ਆਹ ਕ੍ਰਿਸਮਸ ਤੇ, ਮੈਰੀ ਕ੍ਰਿਸਮਸ ਤੇ ਬਹੁਤ ਵਧੀਆ।
ਉਹ ਦੂਜੇ ਕੀ ਕਹਿੰਦੇ ਆ, ਹਾਂ, ਡੋਰ ਦੇ ਮੋਹਰੇ ਲਾਉਣ ਨੂੰ। ਗਾਇਸ, ਉੱਥੇ ਆ ਕਿੰਨਾ ਸੋਹਣਾ ਸੀ ਇਹ ਵੀ। ਆ ਬੈਲਸ ਹੀ ਆ। ਮੰਮੀ ਨੂੰ ਕਹਿੰਦੀ ਮੈਂ ਲੈ ਲਈਏ ਇੱਕ, ਮੰਮੀ ਕਹਿੰਦੀ ਨਹੀਂ, ਚੱਲ ਕ੍ਰਿਸਮਸ ਤੇ ਲਾਵਾਂਗੇ। ਮੈਂ ਚੱਲ ਠੀਕ ਆ। ਆਹ ਕਿੰਨਾ ਸੋਹਣਾ ਸੀ, ਦੇਖੋ ਗਾਇਸ।
ਸਾਰਾ ਕੁਛ ਹੀ ਸੋਹਣਾ, ਤੂੰ ਨਹੀਂ ਸੋਹਣੀ?
ਨਹੀਂ, ਆ ਦੇ ਮੈਂ ਮੈਂ ਕਹਿੰਦੀ, ਮੈਂ ਕਿਹਾ ਮੰਮੀ ਇਹਨਾਂ ਨੇ ਆਹ ਤੇ ਬੈਲਾਂ ਲਾਈਆਂ ਵਾ ਤੇ ਇਹ 'ਚ ਕੋਈ ਕੋਈ ਚ ਰਿੰਗਿੰਗ ਹੈ ਹੀ ਨਹੀਂ ਗੀ ਵੀ ਹੈ, ਐਵੇਂ ਹੀ ਲਾਏ ਆ।
ਫਿਰ ਅਸੀਂ ਚੱਲ ਗਏ।
ਥੱਲੇ ਮੰਮੀ ਬੁੱਕ ਲੱਭਣ ਡਈ ਸੀ ਆਪਣੀ ਰਜਿਸਟਰ ਵਾਲੀ।
ਹਾਂ, ਉਹ ਮੈਨੂੰ ਲੱਭਣ ਨਹੀਂ ਸੀ ਦਈ। ਮੈਂ ਕਿਹਾ ਪਤਾ ਨਹੀਂ ਕਿਹੜੇ ਪਾਸੇ, ਮੇਰੇ ਖਿਆਲ ਦੂਜੇ ਪਾਸੇ ਪਈ ਸੀ।
ਮੈਂ ਮੈਂ ਇਹਦੇ ਨਾਲ ਡਿਸਟਰੈਕਟਡ ਹੋ ਗਈ ਤੇ ਮੰਮੀ ਤੁਹਾਨੂੰ ਦਿਖਾਉਣ ਲੱਗ ਪਈ। ਤੇ ਮੰਮੀ ਮੈਨੂੰ ਪੁੱਛਣ ਡਈ ਸੀ ਵੀ ਕਿੱਥੇ ਆ। ਮੈਂ ਕਿਹਾ ਮੰਮੀ ਅੱਛਾ, ਮੈਂ ਇੱਥੇ ਕਿਤੇ ਮੈਂ ਅੱਗੇ ਦੇਖੀ ਸੀ।
ਇੱਥੇ ਕਿ ਜੇ ਨਿੱਕੇ ਨਿੱਕੇ ਖਿਡੌਣੇ ਜਿਹੇ ਪਏ ਬੱਚਿਆਂ ਵਾਲੇ।
ਆਹ ਮੈਂ ਕਿਹਾ ਪਿੱਗ ਬਣੀ, ਇਹਨਾਂ ਦਾ ਚਲਾ ਸਕਦੇ ਹੋ ਫਲੋਰ ਤੇ।
ਪਿੱਗ ਕੇ ਚੂਹੀ ਚੂਹਾ ਪਿੱਗ ਆ।
ਪਿੱਗ ਆ। ਹੂੰ ਸੋ
ਰਸ਼ ਵੀ ਕਾਫੀ ਸੀ।
ਹੂੰ ਮੈਂ ਮੰਮੀ ਨੂੰ ਕਿਹਾ, ਮੈਂ ਮੰਮੀ ਇੱਕ ਨਾ ਮੈਂ ਇੱਥੇ ਬੁੱਕਸ ਦੇਖੀਆਂ ਵਾ।
ਉਹ ਦੂਜੀ ਸਾਈਡ ਤੇ ਪਈਆਂ ਸੀ ਸਾਰੀਆਂ। ਉਧਰ ਪਹਿਲਾਂ ਮੈਨੂੰ ਚੇਤਾ ਹੀ ਨਹੀਂ ਸੀ ਕਿ ਮੈਂ ਲੈਣੀ ਆ।
ਹੂੰ ਜਦੋਂ ਅਸੀਂ ਥੱਲੇ ਆਏ ਤਾਂ ਮੰਮੀ ਨੇ ਆ ਜਦੋਂ ਮੈਂ ਕਿਹਾ ਨਾ ਇੱਦਾਂ ਮੰਮੀ ਉਹਦੇ ਪੈਨਸਿਲ ਪੁੰਸਿਲ, ਮੰਮੀ ਕਹਿੰਦੀ ਉਹ ਮੈਂ ਆਪਣੀ ਇੱਕ ਰਜਿਸਟਰ ਬੁੱਕ ਲੈਣੀ ਸੀ। ਫਿਰ ਅਸੀਂ ਫੇਰ ਆ ਗਏ ਲੈ ਕੇ।
ਵਾਪਸ ਗਈਆਂ
ਮੈਂ ਕਿਹਾ ਮੰਮਾ ਫੋਟੋ ਕਾਪੀ ਹੈਂ ਤੇ ਸਾਡੀ ਰਿਕਾਰਡਿੰਗ।
ਲੈ ਕੇ ਤੇ ਫਿਰ
ਤੇਰੀਆ ਵਾਓ, ਪਹਿਲੀ ਵਾਰ ਆਪਣੀ ਜ਼ਿੰਦਗੀ 'ਚ ਮੈਂ ਟਰੈਕਟਰ ਦੇਖਿਆ।
ਟਰੈਕਟਰ ਦਿਖਾਤਾ।
ਨਾ ਤਾਂ ਉਹਦੇ ਨਾਲ
ਚੱਲ ਚੱਲ, ਆ ਜਾ ਮੇਰੇ ਨਾਲ।
ਵੇਖ ਮੇਰੇ ਫੜ ਕੇ।
ਸਹੀ ਆ, ਸਹੀ ਆ, ਸਹੀ ਆ। ਉਹ ਤਾਂ ਹੈ ਹੀ ਨਹੀਂ। ਬੂਬੂ ਸੁਣਾ, ਪੁੱਛ ਕੇ ਆ ਅੰਦਰੋਂ। ਫੇ ਹੁਣ
ਹੋਰ ਕੋਈ ਖਾਣ ਪੀਣ ਦੀ ਸ਼ਾਪ ਹੈ ਨਹੀਂ?
ਆਓ ਉਧਰ ਵੇਖ ਆ ਉਧਰ।
ਕੇਕ ਤਾਂ ਨਾ ਲੈਣਾ।
ਪੇਸ਼ੀਆਂ ਹੈਗੀਆਂ ਅੰਦਰ? ਨਹੀਂ, ਇਹਨਾਂ ਦੇ ਕੇਕ ਹੀ ਆ।
ਇਹ ਸੂਟ ਇਹਨਾਂ ਦੇ ਛੋਟੇ ਛੋਟੇ ਬ੍ਰੈਡ ਜਿਹੇ ਹੁੰਦੇ ਆ।
ਹਾਏ ਮੈਂ।
ਇਹ ਤੁਹਾਨੂੰ ਮਿਲਣਾ ਵਾ।